ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਨਾ ਮੈਂ ਇੱਕ ਨਵਾਂ ਐਪ ਦੇਖਿਆ ਸੀਗਾ ਫੋਨ 'ਚ, ਇਹ ਵਾਲਾ Lie detector app.
ਤੁਸੀਂ ਵੀ ਆ ਜਾਓ।
ਇਹਦੇ ਵਿੱਚ ਕਹਿ ਰਹੇ ਨੇ ਕਿ ਜੋ ਵੀ ਆਪਾਂ ਬੋਲਦੇ ਹਾਂ ਹਨਾ ਵੀ ਇਹ ਸੱਚ ਝੂਠ ਫੜ ਲੈਂਦਾ। ਆਪਾਂ ਹੁਣ ਸੋਚਿਆ ਵੀ ਆਪਾਂ ਮੰਮੀ ਤੇ ਖੁਸ਼ੀ ਤੋਂ ਬੁਲਾ ਕੇ ਦੇਖਦੇ ਹਾਂ ਹਨਾ ਵੀ ਇਹ ਵਾਕਈ ਸੱਚ ਦੱਸਦਾ ਕਿ ਝੂਠ ਦੱਸਦਾ ਹਨਾ। ਕਨਫਰਮ ਹੋ ਜਾਊਗਾ ਅੱਜ, ਮੰਮੀ ਦਾ ਸੱਚ ਸਾਹਮਣੇ ਆ ਜਾਊਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊ। ਲੈ ਮੰਮੀ ਆ ਜਾਓ। ਤੁਸੀਂ ਨਾ ਪਹਿਲਾਂ ਪਲੇ ਸਟੋਰ 'ਚੋਂ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਐਵੇਂ ਦਾ ਇਹਦਾ ਲੋਗੋ ਹੋਊਗਾ ਅੱਗੇ ਲੱਗਿਆ, ਠੀਕ ਹੈ। ਫਿਰ ਇਹਨੂੰ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਤੁਸੀਂ ਨਾ, ਮੈਨੂੰ ਵੀ ਜਦੋਂ ਮੈਂ ਸ਼ੁਰੂ 'ਚ ਡਾਊਨਲੋਡ ਕੀਤਾ ਸੀ ਮੈਨੂੰ ਵੀ ਨਹੀਂ ਹਿਸਾਬ ਜਾ ਰਿਹਾ ਸੀ ਇਹਦਾ, ਤੇ ਫਿਰ ਦੇਖਿਆ ਤਾਂ ਇਹਨੂੰ ਆਪਾਂ ਸਾਰਾ ਜਾਣਦੇ ਆ, ਇਹਦੇ ਤੇ ਓਕੇ ਕਰ ਦੇਣਾ। ਤੇ ਇਹਦੇ ਤੇ ਨਾ ਤੁਸੀਂ ਕਲਿੱਕ ਕਰਕੇ ਰੱਖਣਾ, ਐਡ ਉਡ ਆਊਗੀ, ਉਹਨੂੰ ਸਕਿਪ ਕਰ ਦਿਓ, ਠੀਕ ਹੈ ਜੀ।
ਦੇ ਦੋ ਨਾ।
ਤੇ ਇਹਦੇ ਤੇ ਜਦੋਂ ਵੀ ਕੁਝ ਬੋਲਣਾ ਉਦੋਂ ਇਹਨੂੰ ਦੱਬ ਕੇ ਰੱਖਣਾ। ਲਓ ਆਪਾਂ ਹੁਣ ਸ਼ੁਰੂਆਤ ਕਰਦੇ ਹਾਂ। ਇੱਕ ਪਹਿਲਾਂ ਮੈਂ ਬੋਲ ਕੇ ਦੇਖਦੀ ਹਾਂ। ਮੈਂ ਚਾਹ ਬਹੁਤ ਘੱਟ ਪੀਂਦੀ ਹਾਂ। ਆ ਦੇਖੋ, ਬਹੁਤ ਪੀਂਦੇ ਆਪੇ ਅੱਕੜ, ਤਾਂ ਹੀ ਇਹ ਮੇਰੀ ਵਾਰੀ ਬਚ ਗਿਆ। ਹੁਣ ਮੰਮੀ ਕਹਿੰਦੀ ਇਹਨੂੰ ਪੁੱਛ ਕੇ ਦੇਖ ਵੀ ਤੂੰ ਮੈਨੂੰ ਕਰਦੀ ਆ ਕਿ ਨਾ। ਚਲੋ ਮੈਂ ਕਹਿ ਕੇ ਦੇਖਦੀ ਹਾਂ। ਮੈਂ ਮੇਰੀ ਸੱਸ ਨੂੰ ਬਹੁਤ ਪਿਆਰ ਕਰਦੀ ਹਾਂ। ਕਰਦੀ ਹਾਂ ਵੀ, ਦਿਲੋਂ ਕਰਦੀ ਹਾਂ, ਜਿੰਨਾ ਕੁ ਕਰਦੀ ਹਾਂ ਹਨਾ। ਹੈਗਾ ਮੰਮੀ ਦੇਖ ਹਰਾ ਨਾ। ਲੋ ਹੁਣ ਮੰਮੀ ਤੋਂ ਸੁਣਦੇ ਆ। ਮੰਮੀ ਬੋਲੀ।
ਮੈਂ ਡਿੰਪਲ ਨੂੰ ਬਹੁਤ ਬਹੁਤ ਪਿਆਰ ਕਰਦੀ ਹਾਂ।
ਹਾਂ, ਰਾਣੀ ਦੀਦੀ ਨੂੰ ਕਹਿ ਕੇ ਦੇਖਿਓ, ਰਾਣੀ ਦੀਦੀ ਨੂੰ।
ਮੈਂ ਰਾਣੀ ਨੂੰ ਬਹੁਤ ਬਹੁਤ ਪਿਆਰ ਕਰਦੀ ਹਾਂ।
ਹੈਂ?
ਕੀ ਗੱਲ?
ਨਾ ਭਾਈ, ਦੋਨਾਂ ਵਾਲੀ ਰੈੱਡ ਵੱਜ ਗਿਆ। ਹੁਣ ਬੋਲਿਓ, ਇਹਨਾਂ ਬਾਰੇ ਬੋਲਿਓ। ਦੇਖ ਲਿਆ, ਹਾਂ ਦੱਬ ਦੋ।
ਮੈਂ ਇੰਦਰ ਨੂੰ ਬਹੁਤ ਬਹੁਤ ਪਿਆਰ ਕਰਦੀ ਹਾਂ।
ਹਾਂ, ਇਹਨਾਂ ਲਈ ਹਾਂ ਹੋ ਗਿਆ, ਬਾਕੀ ਸਾਰਿਆਂ ਲਈ ਨਾ।
ਹੱਦ ਦੀ ਗੱਲ ਆ।
ਹੁਣ ਬੋਲ ਕੇ ਦੇਖੋ।
ਜੋਨੀ ਨੂੰ ਬਹੁਤ ਬਹੁਤ ਪਿਆਰ ਕਰਦੀ ਹਾਂ।
ਹਾਂ,
ਦੁਬਾਰਾ ਦੇਖਦੀ ਰਾਣੀ ਨੂੰ ਬੜਾ ਕਰਕੇ।
ਮੰਮੀ ਨੂੰ ਤਾਂ ਗੇਮ ਲੱਭ ਗਈ ਇੱਕ ਤਰ੍ਹਾਂ ਦੀ ਗੇਮ ਹਨਾ ਮੰਮੀ?
ਹੋਰ
ਗੇਮ ਵਾਂਗੂ ਖੇਡੀ ਜਾਏ ਵੀ ਦੇਖਾਂ।
ਮੈਂ
ਇਹ ਚੱਕਣਾ ਨਹੀਂ ਚੰਗਾ, ਇਹ ਬੋਲ ਦੇ।
ਮੈਂ ਨੂਰ ਨੂੰ ਬਹੁਤ ਪਿਆਰ ਕਰਦਾ ਗਾ।
ਹਾਂ ਓਏ
ਹਾਂ ਕਰਦਾ ਵਾਕਈ।
ਨੂਰ ਨੂੰ, ਨੂਰ
ਹਾਂ
ਹਨੂ ਨੂੰ।
ਨੂੰ।
ਚੱਲ ਆਪਦੀ ਮੰਮਾ ਨੂੰ ਪੁੱਛ ਲਵਾਂ।
ਨੂਰ ਨੂੰ, ਨੂਰ ਨੂੰ। ਹੁਣ ਮੰਮਾ ਨੂੰ ਕਰਦਾ ਦੇਖੀ।
ਨਹੀਂ।
ਮੰਮਾ ਨੂੰ ਨਹੀਂ ਕਰਦਾ,
ਸਿਮੀ ਮੰਮਾ ਨੂੰ ਪਿਆਰ, ਸਿਮੀ ਨੂੰ।
ਨਾ, ਮੈਂ ਹਾਂ, ਮੈਂ ਜੈਸਮੀਨ ਨੂੰ ਬਹੁਤ ਪਿਆਰ ਕਰਦਾ ਗਾ।
ਜੈਸਮੀਨ ਨੂੰ। ਓਕੇ,
ਹਾਂ ਓਏ, ਕਿੰਨਾ ਪਿਆਰ ਕਰਦਾ ਸਾਰਿਆਂ ਨੂੰ।
ਹਾਂ ਕਰਦਾ ਬਈ ਖੁਸ਼ੀ ਹੈ ਨਾ।
ਹੁਣ ਸਿਮੀ ਨੂੰ ਕਹਿ ਦੇ ਕਰਦੇ ਨੂੰ, ਸਿਮੀ ਨੂੰ, ਮੰਮਾ ਨੂੰ, ਸਿਮੀ ਨੂੰ।
ਮੈਨੂੰ ਵੀ ਕਰਦਾ, ਦਿਖਾਈ।
ਮੈਂ ਮੰਮਾ ਨੂੰ ਬਹੁਤ ਪਿਆਰ ਕਰਦਾ ਗਾ।
ਓਏ ਮੈਨੂੰ ਤਾਂ ਕਰਦੀ ਨਹੀਂ ਨਾ, ਮੈਨੂੰ ਕਰਦੀ ਵੀ ਨਹੀਂ ਸੱਚੀ, ਮੇਰਾ ਘੱਟ ਕਰਦੀ ਆ ਬਈ ਇਹ ਹਨਾ।
ਚੱਲ ਪਾਪਾ ਨੂੰ ਕਹਿ ਕੇ ਦੇਖ ਹੁਣ, ਪਾਪਾ ਨੂੰ। ਹਾਂ, ਚੱਲ ਪਾਪਾ ਨੂੰ ਕਰਕੇ ਦੇਖੋ ਭਲਾ ਹੁਣ।
ਪਾਪਾ ਨੂੰ ਕਰਦੀ ਆ ਇਹ, ਮੈਨੂੰ ਨਹੀਂ ਕਰਦੀ ਹਨਾ। ਪਾਪਾ ਨੂੰ ਕਰੀ ਖੁਸ਼ੀ। ਹਾਏ ਖੁਸ਼ੀ ਤੂੰ ਐ ਜੀ ਆ।
ਪਾਪਾ ਨੂੰ ਪਿਆਰ ਕਰੂਗਾ ਹੁਣ ਪਾਪਾ।
ਲੈ ਅੰਗੂਠਾ ਦੇ ਇਹਦੇ ਤੇ ਲਾ। ਹਾਂ ਹੁਣ ਬੋਲ।
ਮੈਂ ਦਾਦੀ ਨੂੰ ਬਹੁਤ ਪਿਆਰ ਕਰਦਾ ਗਾ।
ਹਾਂ ਦਾਦੀ ਨੂੰ ਵੀ ਕਰਦੀ ਆ ਬਈ, ਸਿੰਮੀ ਨੂੰ ਨਹੀਂ ਕਰਦੀ, ਦਾਦੀ ਨੂੰ ਕਰਦੀ ਆ।
ਦਾਦੀ ਨੂੰ ਪਿਆਰ ਕਰਦੀ ਹੈ।
ਪਾਪਾ ਨੂੰ ਦੇਖੀ, ਪਾਪਾ ਨੂੰ ਨਹੀਂ।
ਚੱਲ ਹੁਣ ਹੁਣ ਪਾਪਾ ਨੂੰ ਦੇਖੀ ਦੁਬਾਰੇ।
ਤੂੰ ਐਂ ਕਹਿ ਮੈਂ ਡੇਲੀ ਸਟੱਡੀ ਕਰਦਾ ਹਾਂ।
ਮੈਂ ਡੇਲੀ ਸਟੱਡੀ ਕਰਦਾ।
ਨਾ ਕਰਦੀ ਨਹੀਂ, ਸਟੱਡੀ 'ਚ ਤਾਂ ਧਿਆਨ ਹੀ ਨਹੀਂ ਹੈ ਨਾ।
ਚਲੋ ਕੀ ਕੀ ਕਹਾਂ?
ਮੇਰਾ ਪੁੱਛ ਕੇ ਦੇਖੀ ਮੰਮੀ ਖੁਸ਼ੀ ਇੱਕ
ਐ ਬੋਲ।
ਸਿੰਮੀ ਨੂੰ ਕਿੰਨਾ ਕੁ ਪਿਆਰ ਕਰਦੀ ਹਾਂ?
ਮਿੰਟ। ਨਾ ਕਰਦੀ ਨਹੀਂ, ਮੈਨੂੰ ਤਾਂ ਕੋਈ ਨਹੀਂ ਕਰਦਾ, ਮੈਨੂੰ ਤਾਂ ਮੰਮੀ ਵੀ ਨਹੀਂ, ਖੁਸ਼ੀ ਵੀ ਨਹੀਂ।
ਕਰ ਆਪਦੀ ਨੂੰਹ ਨੂੰ ਕਹਾ, ਨੂੰਹ ਨੂੰ ਕਹਾ, ਨੂੰਹ ਨੂੰ।
ਨੂੰ ਆਹੋ ਹਾਂ ਨੂੰ, ਹਾਂ ਵੀ ਨੂੰਹ ਨੂੰ ਪਿਆਰ ਕਰਦੀ ਹੈ ਕਿ ਨਾ ਹਨਾ?
ਮੈਂ ਆਪਣੇ ਨੂੰਹਾਂ ਨੂੰ ਕਿੰਨਾ ਕੁ ਪਿਆਰ ਕਰਦੀ ਹਾਂ?
ਕਰਦੀ ਆ,
ਮੈਂ ਨੂੰਹਾਂ ਨੂੰ ਤਾਂ ਕਰਦੀ ਹਾਂ ਪਿਆਰ।
ਨੂੰਹਾਂ ਨੂੰ ਕਰਦੀ ਆ। ਨੂੰਹ ਕੱਲੀ ਨੂੰ ਕਹਿ, ਨੂੰਹਾਂ ਆ ਗਈਆਂ ਤਾਂ ਤੂੰ ਕਿ ਮੈਂ ਆਪਦੀ ਛੋਟੀ ਨੂੰਹ ਨੂੰ ਕਿੰਨਾ ਕੁ ਪਿਆਰ ਕਰਦੀ ਹਾਂ।
ਹਾਂ, ਚਲੋ ਚਲੋ ਗਈ ਕਰੀ। ਮੈਂ
ਨਾ ਮੈਂ ਆਪਦੀ ਛੋਟੀ ਨੂੰਹ ਨੂੰ ਪਿਆਰ ਕਰਦੀ ਹਾਂ, ਨਹੀਂ ਕਹਦੇ
ਛੋਟੀ ਨੂੰਹ ਨੂੰ ਪਿਆਰ ਕਰਦੀ ਹਾਂ।
ਨਾ ਕਰਦੀ ਨਹੀਂ। ਉਹਨੂੰ ਕਨਫਿਊਜ਼ਨ ਹੋ ਗਿਆ ਸੀਗਾ ਵੀ ਨੂੰਹ ਹਾਂ ਹਨਾ, ਵੀ ਉਹਨੇ ਤਾਂ ਹਾਂ ਕਹਿਤੀ ਵਿਚਾਰੇ ਨੇ, ਹੁਣ ਜਦੋਂ ਪਤਾ ਲੱਗਿਆ ਵੀ ਨੂੰਹ ਛੋਟੀ ਨੂੰਹ।
ਹਾਂ, ਤੂੰ ਕਰਕੇ ਦੇਖ
ਮੈਂ ਅੱਜ ਕੁਝ ਵੀ ਨਹੀਂ ਖਾਇਆ,
ਲੈ,
ਦਿਖਾਈ।
ਖਾਇਆ ਨਹੀਂ ਸੀ ਮੈਂ, ਸੱਚੀ ਨਹੀਂ ਖਾਇਆ ਮੈਂ, ਕਿਉਂਕਿ ਮੈਂ ਥੋੜੀ ਬਿਮਾਰ ਜੀ ਸੀ ਮੰਮੀ, ਕੱਲ ਦੀ ਮੈਂ ਕੁਝ ਨਹੀਂ ਖਾਇਆ ਰੋਟੀ ਰੋਟੀ, ਇਹ ਤਾਂ ਸੱਚ ਦੱਸਿਆ ਨੇ।
ਕਮਾਲ ਕਰਦੀ।
ਬਸ ਮੈਂ ਕੱਲੀ ਚਾਹ ਪੀਤੀ, ਹੋਰ ਕੁਝ ਨਹੀਂ ਖਾਇਆ।
ਹਾਂ, ਖੁਸ਼ੀ ਤੂੰ ਦੱਸੀ ਕਿ ਮੈਂ ਰੋਟੀ ਖਾਈ ਤੀ? ਘੁੰਮਣ ਜਾਣ ਨੂੰ ਦਿਲ ਕਰਦਾ ਹੈ।
ਰੀਸੈਟ ਕਰਨਾ, ਰੀਸੈਟ ਕਰਨਾ ਹੁਣ ਹੋਰ
ਘੁੰਮਣ ਜਾਣ ਨੂੰ ਦਿਲ ਕਰਦਾ ਹੈ? ਨਹੀਂ ਕਰਦਾ।
ਕਰਦਾ ਨਹੀਂ, ਸੱਚੀ ਨਹੀਂ ਕਰਦਾ ਕਿ ਕਰਦਾ?
ਨਾ, ਹਜੇ ਨਹੀਂ ਕਰਦਾ ਹੈਗਾ।
ਅੱਛਾ ਜੇ ਸੌਣ ਕਰਕੇ ਹਨਾ।
ਹਾਂ, ਗੁਰਦੁਆਰੇ ਜਾਣ ਨੂੰ ਜੀ ਕਰਦਾ?
ਹੁਣ ਹੁਣ ਹੋਰ ਕੁਛ
ਨਹੀਂ ਕਰਦਾ।
ਕਰਦਾ ਨਹੀਂ, ਸੱਚੀ ਨਹੀਂ ਕਰਦਾ
ਕਾਸੇ ਗਰਮੀ ਕਰਕੇ ਕਿਤੇ ਨਹੀਂ ਜੀ ਕਰਦਾ ਜਾਣ ਨੂੰ, ਗਰਮੀਆਂ।
ਨਾ। ਕੁਛ ਹੋਰ ਕੁਛ ਆਉਂਦਾ ਵੀ ਦਿਮਾਗ 'ਚ?
ਸੂਟ ਲੈਣ ਨੂੰ ਦਿਲ ਕਰਦਾ?
ਕਰਦਾ ਨਹੀਂ, ਸੱਚੀ ਨਹੀਂ ਕਰਦਾ।
ਸੱਚੀ ਨਹੀਂ ਕਰਦਾ ਹਜੇ।
ਲੈ
ਹੋਰ ਹਜੇ ਕੀ ਕਰਨਾ ਸੂਟ? ਮੈਂ ਕਿਹਾ ਚੱਲ ਤਾਂ ਇਹਨੇ ਸੱਚੀ ਨੂੰ ਦਿਲ ਕਰਦਾ।
ਕੋਈ ਹੋਰ ਲੱਗਦਾ ਵੀ ਜੇ ਇਹ ਝੂਠ ਦੱਸੂਗਾ ਮੈਂ ਸੱਚ ਬੋਲਦੀ ਹਾਂ, ਉਹ ਜੀ ਕੋਈ ਗੱਲ। ਰੀਸੈਟ ਨਹੀਂ, ਰੀਸੈਟ ਰੀਸੈਟ ਨਾ, ਸੈਂਡਲ ਨਹੀਂ, ਕੁਛ ਹੋਰ ਕੋਈ ਗੱਲ ਹੋਵੇ ਖਾਣ ਪੀਣ ਦੇ ਰਿਲੇਟਡ ਕੁਛ।
ਨਵੇਂ ਸੈਂਡਲ ਲਿਆਉਣ ਨੂੰ ਜੀ ਕਰ, ਪੀਜ਼ਾ ਖਾਣ ਨੂੰ ਜੀ ਕਰਦਾ?
ਕਰਦਾ? ਹਾਂ,
ਕੱਲ ਵੀ ਜੀ ਕਰਦਾ ਸੀ, ਚੱਪਲ ਮੁੱਦੀ ਮਾਰਤੀ ਬੇਬੇ ਨੇ।
ਪੀਜ਼ਾ ਖਾਣ ਨੂੰ ਜੀ ਕਰਦਾ ਮੰਮੀ ਦਾ ਹਨਾ। ਨਾ ਹੋਰ ਕੀ ਖਾਣ ਨੂੰ ਜੀ ਕਰਦਾ? ਨਾ ਵੀ ਇੱਕ ਗੱਲ ਤਾਂ ਹੈਗੀ ਆ ਨਾ, ਉਹ ਚੀਜ਼ਾਂ ਵਾਲੇ ਇਹਨੇ ਨਾ ਕਿਹਾ, ਪੀਜ਼ੇ ਵਾਲੇ ਹਾਂ ਕਹਿਤੀ ਹੈ।
ਹਾਂ, ਪੀਜ਼ੇ ਵਾਲੇ ਆ ਗਏ ਤੀ।
ਵੀ ਇਹ ਪੀਜ਼ੇ ਤੇ ਵੀ ਨਾ ਕਹਿ ਸਕਦਾ ਸੀ ਵੀ ਨਾ ਜੀ ਨਹੀਂ ਕਰਦਾ, ਉਹਦੇ ਤੇ ਗ੍ਰੀਨ ਉਹ ਵੱਜ ਗਿਆ ਹਨਾ। ਹੋਰ ਕੁਛ ਦੇਖਦੇ ਆ ਬੁਲਾ ਕੇ ਹਨਾ। ਖੁਸ਼ੀ ਆ ਜਾ, ਬੋਲੀਏ, ਆ ਜਾ,
ਦਾਦੀ ਤੇ ਤੈਨੂੰ ਦਾਦੀ ਤੇ ਦੋ ਵਾਰੀ ਹੋ ਗਈ।
ਆ ਦੇ ਬੋਲੀ ਮੰਮੀ।
ਬਰਗਰ ਖਾਣ ਨੂੰ ਵੀ ਦਿਲ ਕਰਦਾ? ਨਾ,
ਕਰਦਾ ਨਹੀਂ ਕਰਦਾ, ਸੱਚੀ ਨਹੀਂ ਕਰਦਾ।
ਬਰਗਰ ਨਹੀਂ, ਬਸ ਪੀਜ਼ਾ।
ਮੰਮੀ ਦੇ ਤਾਂ ਸਾਰੇ ਉਹੀ ਸੱਚ। ਮੈਂ ਕੱਲ ਡਿਊਟੀ ਤੋਂ ਛੁੱਟੀ ਕਰਾਂਗੀ।
ਜੀ ਤਾਂ ਕਰ ਰਿਹਾ ਪਰ ਕਰ ਨਹੀਂ ਸਕਦੇ, ਪਰ ਅੰਦਰੋਂ ਰੀਝ ਹੈਗੀ ਆ ਵੀ ਕੱਲ੍ਹ ਨੂੰ ਛੁੱਟੀ ਹੋ ਜਾਊ ਤਾਂ ਵਧੀਆ। ਮੈਂ ਬਹੁਤ ਵਿਹਲੀ ਰਹਿੰਦੀ ਹਾਂ। ਨਹੀਂ ਰਹਿੰਦੀ ਵਿਹਲੀ ਕਿੱਥੇ। ਹੁਣ ਇੱਕ ਹੋਰ ਬੋਲ ਕੇ ਦੇਖਦੇ ਆਂਗੇ, ਦੇਖਦੇ ਆ ਵੀ ਇਹ ਸਹੀ ਦੱਸਦਾ ਹਨਾ। ਲਾਸਟ ਆ ਬਸ ਲਾਸਟ, ਇਹਦੇ ਤੇ ਆਪਾਂ ਨੂੰ ਕਲੀਅਰ ਹੋ ਜਾਊਗਾ ਵੀ ਸੱਚੀ ਇਹ ਕੰਮ ਦੀ ਐਪ ਆ ਜਾਂ ਵੈਸੀ ਆ ਹਨਾ। ਮੈਂ ਆਪਦੀ ਮੰਮੀ ਨਾਲ ਲੜ ਕੇ ਹਟੀ ਹਾਂ। ਨਹੀਂ ਲੜੀ। ਹਾਏ, ਗੱਲ ਤਾਂ ਸਹੀ ਆ ਵੀ ਇਹਨੂੰ ਕਿਵੇਂ ਪਤਾ ਵੀ ਮੈਂ ਲੜੀ ਹਾਂ ਕਿ ਨਾ ਹਨਾ, ਕੁਛ ਸੋਚਣ ਵਾਲੀ ਤਾਂ ਹੈਗੀ ਆ। ਤੇ ਇੱਕ ਹੋਰ ਲਾਸਟ, ਜਦੋਂ ਆਪਾਂ ਲੱਗ ਜਾਂਦੇ ਨਾ ਇੱਕ ਗੇਮ ਵਾਂਗੂ ਹੀ ਲੱਗਦਾ, ਐਂ ਹੁੰਦਾ ਵੀ ਪੁੱਛ ਕੇ ਦੇਖੀਏ, ਦੇਖੀਏ ਹੁਣ ਕੀ ਕਹਿੰਦਾ, ਦੇਖੀਏ ਹੁਣ ਕੀ ਕਹਿੰਦਾ, ਉਹ ਚੀਜ਼ ਆ ਐਂਟਰਟੇਨਮੈਂਟ ਲਈ ਵਧੀਆ ਚੀਜ਼ ਆ ਹਨਾ। ਮੈਂ ਕੱਲ੍ਹ ਨੂੰ ਪਿੰਡ ਜਾ ਰਹੀ ਹਾਂ। ਲੈ ਇਹ ਵੀ ਨਹੀਂ ਕਹਿੰਦਾ, ਇਹਦਾ ਮਤਲਬ ਬਈ ਕਿਤੇ ਨਾ ਕਿਤੇ ਤਾਂ ਹੈਗਾ, ਸੱਚ ਵੀ ਹੈਗਾ ਹਨਾ ਕਿਤੇ ਨਾ ਕਿਤੇ ਤਾਂ।
ਸੁਸੂ ਕਰ ਗਈ ਹਾਂ।
ਮੈਂ ਬਹੁਤ ਕਲੇਸ਼ਣ ਹਾਂ। ਹਾਏ, ਕਹਿੰਦਾ ਹਾਂ ਹਾਂ।
ਬਹੁਤ ਬਹੁਤ ਇਸ ਤਰ੍ਹਾਂ ਹਾਂ।
ਹੁਣ ਇੱਕ ਵਾਰ ਹੋਰ ਕਰਕੇ ਦੇਖੀਏ ਇਹੀ ਐਕਸਪੈਰੀਮੈਂਟ। ਮੈਂ ਕਿਸੇ ਨਾਲ ਨਹੀਂ ਲੜਦੀ। ਹਾਏ, ਇਹ ਤੇ ਵੀ ਮੰਮੀ ਲੈ ਹੈ ਕਹਿੰਦਾ ਲੜਦੀ ਆ।
ਲੈ।
ਇੱਕ ਵਾਰ ਹੋਰ ਦੇਖਦੇ ਆ ਫਿਰ ਹਨਾ, ਇਹਦੇ ਤੇ ਆਪਾਂ ਨੂੰ ਬਸ ਇਹਦੇ ਤੇ ਕਲੀਅਰ ਹੋ ਜੂ, ਜੇ ਇਹ ਸੱਚ ਬੋਲ ਪਿਆ ਹੈ ਤਾਂ ਸਮਝੋ। ਹੁਣ ਕੀ ਕਹੀਏ। ਮੈਂ ਹਰ ਇੱਕ ਨਾਲ ਲੜ ਪੈਂਦੀ ਹਾਂ।
ਇੰਦਰ ਨੂੰ।
ਹਰ ਇੱਕ ਨਾਲ ਨਹੀਂ ਲੜਦੀ ਹਨਾ, ਹਰ ਇੱਕ ਨਾਲ ਨਹੀਂ ਲੜਦੀ।
ਹਾਂ, ਇੰਦਰ ਨਾਲ ਮੈਂ ਇੰਦਰ ਨੂੰ ਕਿੰਨਾ ਕੁ ਪਿਆਰ ਕਰਦੀ ਹਾਂ। ਮੇਰੇ ਘਰ ਵਾਲੇ ਨੂੰ ਕਦੇ।
ਮੈਂ ਬਹੁਤ ਕਪੱਤੀ ਹਾਂ।
ਜਾ।
ਹੈ ਹੀ ਹੈ ਕਪੱਤੀ। ਕੀ ਹੁੰਦਾ ਮੰਮੀ?
ਤੇਜ਼ ਤਿੱਖੀ ਚੱਲ।
ਹੈ ਇਹ ਕਹਿੰਦਾ ਹੈ ਹੀ ਆ,
ਪੁੱਛੀ, ਕਹਿੰਦਾ ਮੈਂ ਹਸਬੈਂਡ ਨੂੰ ਪਿਆਰ ਕਰਦੀ ਹਾਂ।
ਉਹ ਤਾਂ ਕਰਦੀ ਆ।
ਪੁੱਛੀ ਭਲਾ।
ਕੁੱਲ ਮਿਲਾ ਕੇ ਮਤਲਬ ਵਧੀਆ ਵੀ ਐਂਟਰਟੇਨਮੈਂਟ ਲਈ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ ਹਨਾ, ਵੀ ਇੱਕ ਤਰ੍ਹਾਂ ਦਾ ਗੇਮ ਵਾਂਗੂ ਹੀ ਲੱਗਦਾ, ਅੱਗੇ ਦੀ ਅੱਗੇ ਆਪਾਂ ਨੂੰ ਲਾਲਚ ਹੋਈ ਜਾਂਦਾ ਵੀ ਦੇਖੀਏ ਹੋਰ ਹੋਰ ਬੋਲ ਕੇ ਦੇਖੀਏ ਇਹਦੇ ਤੇ ਸੱਚ ਆਉਂਦਾ ਕਿ ਝੂਠ ਆਉਂਦਾ ਹਨਾ।
ਹਾਂ, ਹੋਰ। ਹਾਂ, ਗੇਮ ਵਾਲਾ ਕੰਮ ਆ।
ਵਧੀਆ ਐਪ ਆ, ਵਧੀਆ ਹੈਗਾ ਇਹ। ਤੁਸੀਂ ਆਪਦੇ ਫੈਮਿਲੀ ਫਰੈਂਡਸ ਨਾਲ ਵਧੀਆ ਇੰਜੋਏ ਕਰ ਸਕਦੇ ਹੋ, ਵਧੀਆ ਐਪ ਹੈਗਾ ਹਨਾ, ਤੇ ਵਧੀਆ ਐਂਟਰਟੇਨਮੈਂਟ ਦਾ ਸਾਧਨ ਆ। ਜਦੋਂ ਆਪਾਂ ਕੋਈ ਇੱਕ ਸਵਾਲ ਪੁੱਛਦੇ ਆ ਨਾ, ਫਿਰ ਆਪਾਂ ਨੂੰ ਆਖਦਾ ਵੀ ਅੱਗੇ ਪੁੱਛ ਕੇ ਦੇਖੀਏ ਵੀ ਇਹਦੇ ਬਾਰੇ ਸੱਚ ਦੱਸੂ ਕਿ ਝੂਠ ਹਨਾ। ਤੇ ਮੈਂ ਤਾਂ ਜਿੰਨੇ ਕੁ ਵੀ ਪੁੱਛਿਆ ਮੈਨੂੰ ਸਹੀ ਜਵਾਬ ਮਿਲਿਆ ਹੈਗਾ ਹਨਾ। ਬਾਈ ਚਾਂਸ ਇੱਕ ਅੱਧਾ ਬਾਈ ਮਿਸਟੇਕ ਗਲਤ ਹੋਇਆ ਹੈਗਾ, ਉਹ ਵੀ ਖੁਸ਼ੀ ਵਾਲਾ, ਉਹ ਤਾਂ ਹੋਇਆ ਕਿਉਂਕਿ ਉਹਨੇ ਸਹੀ ਪ੍ਰੈਸ ਨਹੀਂ ਕੀਤਾ ਸੀਗਾ ਬਟਨ ਨੂੰ ਹਨਾ, ਇਸ ਕਰਕੇ ਉਹ ਇੱਕ ਇੱਕ ਵਾਰੀ ਐਂ ਹੋਇਆਗਾ, ਨਹੀਂ ਬਾਕੀ ਸਾਰੇ ਮੇਰੇ ਹਿਸਾਬ ਨਾਲ ਜਿੰਨੇ ਵੀ ਜਵਾਬ ਪੁੱਛੇ ਸੀ ਸਾਰੇ ਸਹੀ ਨਿਕਲੇ ਹਨਾ। ਤੇ ਓਕੇ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਨਾ, ਲਾਈ ਡਿਟੈਕਟਰ ਐਪ ਵਧੀਆ ਹੈਗਾ, ਤੇ ਇੰਜੋਏ ਕਰਿਓ ਆਪਦੇ ਫਰੈਂਡਸ ਨਾਲ, ਫੈਮਿਲੀ ਨਾਲ ਹਨਾ, ਜਿਵੇਂ ਵੀ ਹੈਗਾ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you, bye bye. Like, share and subscribe my channel. <laughs> My channel ਹੌਲੀ ਹੌਲੀ ਆਪਾਂ ਨੂੰ ਵੀ ਹਿਸਾਬ ਆ ਜੂ। Please like, share, comment and subscribe my channel guys, please please guys, request ਹੈ।